ਡੈਅਰੀ ਫਾਰਮਿੰਗ ਕਰਨ ਵਾਲੇ ਕਿਸਾਨਾਂ ਦੇ ਲਈ ਪੰਜਾਬ ਸਰਕਾਰ ਨੇ ਇੱਕ ਹੋਰ ਵੱਡਾ ਉਪਰਾਲਾ ਕੀਤਾ ਹੈ। ਇਸ ਸਬੰਧ ਵਿੱਚ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਅੱਜ ਲੁਧਿਆਣਾ ਪੀਏਯੂ ਦੇ ਵੈਟਰਨਰੀ ਵਿਭਾਗ ਵਿੱਚ ਪਹੁੰਚੇ ਨੇ, ਜਿੱਥੇ ਡੇਅਰੀ ਫਾਰਮਿੰਗ ਦੇ ਕਿੱਤੇ ਨੂੰ ਹੋਰ ਪ੍ਰਫੁੱਲਿਤ ਕਰਨ ਦੇ ਲਈ ਚਾਰ ਨਵੀਆਂ ਗੱਡੀਆਂ ਨੂੰ ਹਰੀ ਝੰਡੀ ਦਿੱਤੀ ਗਈ ਹੈ। ਇਹ ਗੱਡੀਆਂ ਲੋਕਾਂ ਦੇ ਘਰਾਂ ਦੇ ਬਾਹਰ ਜਾ ਕੇ ਦੁੱਧ ਦੇ ਸੈਂਪਲ ਅਤੇ ਫੀਡ ਦੀ ਕੁਆਲਿਟੀ ਚੈੱਕ ਕਰਨਗੀਆਂ। ਇਸ ਮੌਕੇ ਖੇਤੀਬਾੜੀ ਮੰਤਰੀ ਖੁੱਡੀਆਂ ਨੇ ਕਿਹਾ ਹੈ ਕਿ ਪੰਜਾਬ ਵਿੱਚ ਵੱਡੀ ਗਿਣਤੀ ਵਿੱਚ ਕਿਸਾਨ ਡੇਅਰੀ ਫਾਰਮਿੰਗ ਕਰਦੇ ਨੇ ਤੇ ਦੁੱਧ ਦੇ ਸੈਂਪਲ ਅਤੇ ਫੀਡ ਦੀ ਕੁਆਲਿਟੀ ਚੈੱਕ ਕਰਨ ਦੇ ਲਈ ਇਹ ਗੱਡੀਆਂ ਹੁਣ ਕਾਰਗਰ ਸਾਬਤ ਹੋਣਗੀਆਂ। ਉਹਨਾਂ ਕਿਹਾ ਹੈ ਕਿ ਇਹ ਲੋਕਾਂ ਦੇ ਘਰਾਂ ਦੇ ਬਾਹਰ ਜਾ ਕੇ ਸੈਂਪਲ ਚੈੱਕ ਕਰਨਗੀਆਂ ਅਤੇ ਮੌਕੇ ਤੇ ਹੀ ਨਤੀਜੇ ਆਉਣਗੇ। ਉਹਨਾਂ ਕਿਹਾ ਹੈ ਕਿ ਜਿਸ ਤਰ੍ਹਾਂ ਦੁੱਧ ਦੀ ਪੈਦਾਵਾਰ ਕਾਫੀ ਜ਼ਿਆਦਾ ਵੱਧ ਰਹੀ ਹੈ, ਇਸ ਦੇ ਚਲਦਿਆਂ ਇਸ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਇਸ ਵੇਲੇ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ, ਤੁਸੀਂ ਵੀ ਸੁਣੋ।
ਪੰਜਾਬ ਸਰਕਾਰ ਵੱਲੋਂ, ਸਾਡੇ ਡੇਅਰੀ ਡਿਪਾਰਟਮੈਂਟ ਵੱਲੋਂ ਜਿਹੜੀਆਂ ਅੱਠ ਮੋਬਾਈਲ ਵੈਨਾਂ ਤੋਰੀਆਂ ਜਾਣੀਆਂ, ਜਿਹਦੇ ਚੋਂ ਅੱਜ ਪਹਿਲੀ ਕਿਸ਼ਤ ਚਾਰ ਹੈ। ਪੰਜਾਬ ਵਿੱਚ ਵੱਖ-ਵੱਖ ਥਾਵਾਂ ਤੇ ਲੋਕਾਂ ਨਾਲ ਜਿਹੜੀ ਰੋਜ਼ ਦੁੱਧ ਵਿੱਚ ਮਿਲਾਵਟ ਜਾਂ ਜਿਹੜੀ ਸਾਡੀ ਕੈਟਲ ਫੀਡ ਆਉਂਦੀ ਹੈ, ਉਹਦੇ ਵਿੱਚ ਵੀ ਬਹੁਤ ਸਾਰਾ ਚੰਗਾ ਮਾੜਾ ਵੇਖਿਆ ਪਰਖਿਆ ਜਾਂਦਾ ਹੈ। ਉਹਦੇ ਲਈ ਇਹਦੇ ਵਿੱਚ ਜਿਹੜੀ ਲੈਬਾਰਟਰੀ ਹੋਊਗੀ ਗੱਡੀ 'ਚ, ਇਹ ਜਿੱਥੇ ਮਰਜ਼ੀ ਚੈੱਕ ਕਰ ਸਕਦੇ ਆ। ਜ਼ਿਮੀਂਦਾਰ ਭਰਾ ਚਾਹਣ, ਕੋਈ ਦੁਕਾਨਦਾਰ ਚਾਹੁੰਦਾ ਹੋਵੇ, ਉਹਨੂੰ ਜ਼ਰੂਰ ਅਸੀਂ ਲੋਕਾਂ ਦੀ ਸਹੂਲਤ ਲਈ ਕਿ ਕਿਸੇ ਗੱਲ ਵਿੱਚ ਮਿਲਾਵਟ ਨਾ ਹੋਵੇ, ਲੋਕਾਂ ਨੂੰ ਸ਼ੁੱਧ ਚੀਜ਼ ਮਿਲੇ। ਜਦੋਂ ਪੈਸੇ ਲਾ ਕੇ ਖਰੀਦਦੇ ਆ, ਚਾਹੇ ਉਹ ਪੀਣ ਲਈ ਦੁੱਧ ਖਰੀਦਦੇ ਆ, ਚਾਹੇ ਕੋਈ ਜ਼ਿਮੀਂਦਾਰ ਭਰਾ ਜਾਂ ਜਿਹੜੇ ਡੇਅਰੀ ਫਾਰਮ ਚਲਾਉਣ ਵਾਲੇ ਜਾਂ ਕੋਈ ਹੋਰ ਆਪਣੇ ਜਿਹੜੀ ਕਿਸਾਨੀ ਨਾਲ ਜੁੜੀ ਫਾਰਮਿੰਗ ਆ, ਉਹਦੇ ਵਿੱਚ ਜਿਹੜੀਆਂ ਫੀਡ ਵਗੈਰਾ ਵਰਤੀਆਂ ਜਾਂਦੀਆਂ, ਉਹਦੀ ਪਿਓਰਿਟੀ ਦਾ ਪਤਾ ਲੱਗ ਸਕਦਾ।
ਲੱਗਦਾ ਨਾਲੋਂ ਨਾਲ ਰਿਪੋਰਟ ਆ ਜੂਗੀ ਜੀ, ਜਿਹੜੀਆਂ ਟੈਸਟ ਮਸ਼ੀਨਾਂ ਵੀ ਵਿੱਚ?
ਜੀ, ਜੀ।
ਕਹਿਣ ਦਾ ਮਤਲਬ ਕਿ ਲੋਕਾਂ ਨੂੰ ਜਿਹੜਾ ਹੁਣ ਜਾਗਰੂਕ ਵੀ ਕੀਤਾ ਜਾਏਗਾ ਜਾਂ ਕਿ ਜਿਹੜੀਆਂ ਮਿਲਾਵਟੀ ਚੀਜ਼ਾਂ ਉਹ ਨਾ ਮਿਲਣ ਹੁਣ।
ਜੀ, ਜੀ, ਜਦੋਂ ਇਹ ਹੋਣਗੀਆਂ ਤੇ ਲੋਕ ਵਿਖਾ ਲਿਆ ਕਰਨਗੇ, ਪਤਾ ਲੱਗ ਜਾਇਆ ਕਰੂ ਵੀ ਕੀ ਗੱਲ ਹੈ, ਕਿਉਂ ਹੈ, ਤੋ ਜਾਗਰੂਕਤਾ ਕਰਿਆ ਜਾਏ।
ਐਸਾ ਲੱਗਦਾ ਕਿ ਬਹੁਤ ਜ਼ਿਆਦਾ ਜ਼ਰੂਰਤ ਸੀ ਅਸੀਂ, ਕਿਉਂਕਿ ਜਿਸ ਤਰ੍ਹਾਂ ਦੁੱਧ ਦੇ ਵਿੱਚ
ਵੇਖੋ, ਰੌਲਾ ਬਹੁਤ ਪੈ ਰਿਹਾ, ਤੁਸੀਂ ਵੀ ਜਾਣਦੇ, ਮੈਂ ਵੀ ਆ ਵੀ ਇਹਦੇ ਚ ਜਿਹੜੇ ਉਹ ਅਸਲੀ ਨਾਲੋਂ ਨਕਲੀ ਵਾਲੇ ਪਹਿਲਾਂ ਤਿਆਰ ਹੋ ਜਾਂਦੇ। ਉਹਦੇ ਵਾਸਤੇ ਸਾਡਾ ਉਪਰਾਲਾ, ਕੋਸ਼ਿਸ਼ ਹੈਗੀ ਅਸੀਂ ਕਿ ਉਹਨੂੰ ਵੱਧ ਤੋਂ ਵੱਧ ਜਿਹੜਾ ਨੱਥ ਪਾਈ ਜਾ ਸਕੇ।
ਸਰ, ਲੱਗਦਾ ਕਿ ਕੋਈ ਨਕੇਲ ਕੱਸੀ ਜਾ ਰਹੀ ਹੈ, ਕਿਉਂਕਿ ਲਗਾਤਾਰ ਜਿਹੜੇ ਸੈਂਪਲ ਵੀ ਫੇਲ ਹੁੰਦੇ ਨੇ, ਸਿਹਤ ਵਿਭਾਗ ਵੱਲੋਂ ਵੀ ਕਾਰਵਾਈਆਂ ਵੱਡੀ ਮਾਤਰਾ ਦੇ ਵਿੱਚ ਕੀਤੀਆਂ
ਉਹ ਜਿਹੜਾ ਵੀ ਕਸੂਰਵਾਰ ਹੋਊਗਾ, ਉਹ ਤਾਂ ਸਜ਼ਾ ਤੋਂ ਬਚ ਨਹੀਂ ਸਕੂਗਾ। ਕਈ ਵਾਰੀ ਇੱਕ ਦੂਸਰੇ ਦਾ ਵੈਸੇ ਵੀ ਆਪਾਂ ਕਹਿ ਦਿੰਦੇ ਹਾਂ ਵੀ ਉੱਥੇ ਆਹ ਕੁਝ ਹੋ ਰਿਹਾ, ਕਈ ਵਾਰੀ ਜਦੋਂ ਪੜਤਾਲ ਕਰੀ ਜਾਂਦੀ ਹੈ, ਨਹੀਂ ਹੁੰਦਾ। ਪਰ ਜੇ ਹੋਊਗਾ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਇਹ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਹਦਾਇਤ ਤੇ ਉਸ ਦੇ ਮੁਤਾਬਕ ਅਸੀਂ ਸਾਰੇ ਪੰਜਾਬ ਦੇ ਜਿਹੜੇ ਚਾਹੇ ਵਜ਼ੀਰ ਨੇ, ਚਾਹੇ ਸਾਡੇ ਅੱਡੋ ਅੱਡ ਜਿਹੜੇ ਮਹਿਕਮੇ ਆ, ਉਹਨਾਂ ਵਿੱਚ ਜਿਹੜੇ ਮੁਲਾਜ਼ਮ ਹੈ, ਅਧਿਕਾਰੀ ਸਾਰੇ ਰਲ ਮਿਲ ਕੇ ਕਿਸੇ ਵੀ ਜਿਹੜੀ ਵੀ ਕੋਈ ਇਹੋ ਜਿਹੀ ਗੱਲ ਹੈ, ਉਹਦੇ ਵਿੱਚ ਬਰਾਬਰ ਹਿੱਸਾ ਪਾਉਣ।
ਤਾਂ ਦੁੱਧ ਨੂੰ ਰਤਨ ਵਜੋਂ ਦੇਖਿਆ ਜਾਂਦਾ ਸੀ, ਕਹਿੰਦੇ ਸੀ ਵੀ ਇਹਨੂੰ ਪਹਿਲਾਂ ਵੇਚਦੇ ਨਹੀਂ ਸੀ, ਪਰ ਹੁਣ ਜਿਹੜੇ ਮਿਲਾਵਟ ਕਰਦੇ ਨੇ ਉਹਨਾਂ ਨੂੰ ਕੀ ਅਪੀਲ?
ਵੇਚਣ ਦੀ ਤੇ ਨਾ ਤਾਂ ਨਹੀਂ ਆਪਾਂ, ਕਿਉਂਕਿ ਜਦੋਂ ਅਸੀਂ ਵੱਡੇ ਰੂਪ 'ਚ ਜੇ ਕੋਈ ਫਾਰਮਿੰਗ ਕਰਾਂਗੇ, 40, 50, 100, 200 ਮੱਝਾਂ ਗਾਵਾਂ ਰੱਖਾਂਗੇ, ਤਾਂ ਸਾਨੂੰ ਦੁੱਧ ਵੇਚਣਾ ਹੀ ਪੈਣਾ। ਪਰ ਉਹਦੇ ਵਿੱਚ ਹਾਲਾਂਕਿ ਜਿਹੜੇ ਚੰਗੀ ਫਾਰਮਿੰਗ ਵਾਲੇ ਆ, ਉਹ ਮਿਲਾਵਟ ਨਹੀਂ ਕਰਦੇ। ਮਿਲਾਵਟ ਕਰਨ ਵਾਲੇ ਨਕਲੀ ਵਾਲੇ ਤਾਂ ਕਿਤੇ ਹੋਰ ਹੀ ਬਣਾਉਂਦੇ ਆ।